Shri Guru Tegh Bahadur Sahib ji ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ ਜਿੱਥੇ ਐਸਜੀਪੀਸੀ ਵੱਡੇ ਪੱਧਰ ਤੇ ਮਨਾ ਰਹੀ ਹੈ, ਉੱਥੇ ਹੀ ਪੰਜਾਬ ਸਰਕਾਰ ਵੀ ਇਹਨਾਂ ਸਮਾਗਮਾਂ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ। ਇਸ ਵਕਤ ਅਸੀਂ ਖੜੇ ਹਾਂ ਸ਼੍ਰੀ Anandpur Sahib ਦੇ ਬਾਬਾ ਬੁੱਢਾ ਜੀ ਨਿਹੰਗ ਨਿਹੰਗ ਛਾਉਣੀ ਦੇ ਵਿਖੇ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਇਹ ਸਾਰੇ ਸਮਾਗਮ ਇਸੇ ਸਥਾਨ ਦੇ ਉੱਤੇ ਕੀਤੇ ਜਾਣੇ ਨੇ, ਜਿਸ ਦਾ ਪ੍ਰਬੰਧ ਦੇਖਣ ਦੇ ਲਈ ਅੱਜ ਬਾਬਾ ਬਲਬੀਰ ਜੀ ਮੁਖੀ ਨਿਹੰਗ ਸਿੰਘ ਜਥੇਬੰਦੀਆਂ, ਉੱਥੇ ਹੀ ਟੂਰਿਸਟ ਵਿਭਾਗ ਦੇ ਕਰ ਦੀਪਕ ਵਾਲੀ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ, ਜਿਨ੍ਹਾਂ ਦੇ ਵੱਲੋਂ ਇਸ ਗਰਾਊਂਡ ਦਾ ਜਾਇਜ਼ਾ ਲਿਆ ਗਿਆ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਸਟੇਜ ਲਗਾਈ ਜਾਵੇਗੀ ਅਤੇ ਇਸੇ ਸਥਾਨ ਦੇ ਉੱਤੇ ਇਹ ਸਮਾਗਮ ਕੀਤੇ ਜਾਣਗੇ। ਉੱਥੇ ਹੀ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਵਾਰ ਚੌਵੀ ਨਵੰਬਰ ਨੂੰ ਵਿਸ਼ੇਸ਼ ਸੈਸ਼ਨ ਜੋ ਪਹਿਲਾਂ ਚੰਡੀਗੜ੍ਹ ਵਿਧਾਨ ਸਭਾ 'ਚ ਹੁੰਦਾ ਸੀ, ਉਹ ਇਸ ਵਾਰ ਖਾਲਸੇ ਦੀ ਜਨਮ ਭੂਮੀ Sri Anandpur Sahib ਵਿਖੇ ਆਯੋਜਿਤ ਕੀਤਾ ਜਾ ਰਿਹਾ। ਉੱਥੇ ਹੀ ਯਾਤਰੀਆਂ ਨੂੰ ਰਹਿਣ ਦੇ ਲਈ ਦੋ ਤਿੰਨ ਵਿਸ਼ਾਲ ਟੈਂਟ ਸਿਟੀਆਂ ਵੀ ਇੱਥੇ ਬਣਵਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਯਾਤਰੀਆਂ ਨੂੰ ਨਿਸ਼ੁਲਕ ਇੱਥੇ ਰਹਿਣ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਨੇ। ਉੱਥੇ ਹੀ ਪੁਖਤਾ ਪ੍ਰਬੰਧ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੈ। ਇੱਥੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਸਮਾਗਮਾਂ ਨੂੰ ਕਰਵਾਉਣ ਦੇ ਲਈ ਪਹਿਲਾਂ ਐਸਜੀਪੀਸੀ ਤੋਂ ਹੋਰ ਸਥਾਨ ਤੇ ਦੇ ਉੱਤੇ ਇਹ ਸਮਾਗਮ ਕਰਵਾਉਣ ਦੀ ਪਰਮਿਸ਼ਨ ਲਈ ਗਈ ਮੰਗੀ ਗਈ ਸੀ, ਪਰ ਉਹ ਪਰਮਿਸ਼ਨ ਅਜੇ ਤੱਕ ਨਹੀਂ ਮਿਲਣ ਦੇ ਬਾਵਜੂਦ ਹੁਣ ਨਿਹੰਗ ਛਾਉਣੀ ਬਾਬਾ ਬੁੱਢਾ ਦਲ ਦੇ ਸਥਾਨ ਦੇ ਉੱਤੇ ਇਹ ਸਮਾਗਮ ਸਾਰੇ ਆਯੋਜਿਤ ਹੋਣਗੇ।
ਇਹਦੇ 'ਚ ਤੇਈ ਤਰੀਕ ਨੂੰ ਸਵੇਰੇ ਅ, ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਗਿਆਰਾਂ ਵਜੇ ਸਰਬ ਧਰਮ ਸੰਮੇਲਨ ਹੈ, ਜਿਹਦੇ 'ਚ ਭਾਰਤ ਨਹੀਂ ਬਲਕਿ ਜਿੰਨੇ ਵੀ ਦੁਨੀਆ ਦੇ ਧਰਮ ਪ੍ਰੋਮੀਨੈਂਟ, ਜਿਨ੍ਹਾਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਉਹ ਆਪਣੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਉਹ ਮਨੁੱਖਤਾ ਲਈ ਆ, ਉਹ ਦੂਜੇ ਧਰਮ ਲਈ ਆ। ਇਸ ਕਰਕੇ ਸਮੁੱਚੇ ਜਿਹੜੇ ਦੁਨੀਆ ਦੇ ਧਰਮ ਆ, ਉਹਨਾਂ ਦੇ ਨੁਮਾਇੰਦੇ ਆ ਕੇ ਗੁਰੂ ਸਾਹਿਬ ਪ੍ਰਤੀ ਆਪਣਾ ਸਤਿਕਾਰ ਭੇਟ ਕਰਨਗੇ। ਔਰ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਹੀ ਜਗ੍ਹਾ ਤੇ ਕੀਰਤਨ ਦਰਬਾਰ ਹੋਏਗਾ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਫਿਰ ਅਗਲੇ ਦਿਨ ਸਵੇਰੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬਾਬਾ ਜੀ ਹੋਰਾਂ ਦੀ ਨੁਮਾਇੰਦਗੀ 'ਚ ਸਮੁੱਚੀ ਜਿਹੜੀ ਅ, ਕੌਮ ਹੈ, ਅ, ਉੱਥੋਂ ਗੁਰਦੁਆਰਾ ਸਾਹਿਬ ਤੋਂ, ਦੀਵਾਨਗੜ੍ਹ ਤੋਂ ਕੀਰਤਨ ਅ, ਨਗਰ ਕੀਰਤਨ ਲੈ ਕੇ ਆਵਾਂਗੇ ਜੀ, ਸੀਸ ਭੇਟ ਨਗਰ ਕੀਰਤਨ। ਉਹ ਫਿਰ ਸਿੱਧਾ ਗੁਰਦੁਆਰਾ ਸੀਸਗੰਜ ਸਾਹਿਬ ਨਤਮਸਤਕ ਹੋਏਗਾ। ਔਰ ਉਸ ਤੋਂ ਬਾਅਦ ਦੁਪਹਿਰੇ ਗਿਆਰਾਂ ਤੋਂ ਦੋ ਵਜੇ ਤੱਕ ਇੱਥੇ ਇਸੇ ਹੀ ਪੰਡਾਲ 'ਚ ਢਾਡੀ ਕਵੀਸ਼ਰ ਆਉਣਗੇ। ਔਰ ਉਸ ਤੋਂ ਬਾਅਦ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਮੌਕੇ ਤੇ ਨਿਹੰਗ ਸਿੰਘ ਜਿਹੜੇ ਉਹਨਾਂ ਦੀ ਤਲਵਾਰਬਾਜ਼ੀ, ਘੋੜਸਵਾਰੀ, ਗੱਤਕਾ, ਉਹਦੇ ਜਿਹੜੇ ਪ੍ਰਦਰਸ਼ਨ ਹੈ ਉਹ ਚਰਨ ਗੰਗਾ ਸਟੇਡੀਅਮ 'ਚ ਕਰਨ। ਔਰ ਉਸ ਤੋਂ ਬਾਅਦ ਸ਼ਾਮੀ ਛੇ ਵਜੇ ਤੋਂ ਗਿਆਰਾਂ ਵਜੇ ਤੱਕ ਫਿਰ ਕੀਰਤਨ ਦਰਬਾਰ ਹੋਏਗਾ। ਔਰ ਨਾਲ ਦੀ ਨਾਲ ਇਸ ਧਰਤੀ ਤੇ ਪੰਜਾਬ 'ਚ ਇਨਫੈਕਟ ਪਹਿਲੀ ਵਾਰੀ ਪੰਜ ਸੌ ਡਰੋਨ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਦੇ ਵੱਖ-ਵੱਖ ਚਿੱਤਰ ਜਿਹੜੇ ਆ ਉਹ ਪੇਸ਼ ਕਰਨਗੇ। ਔਰ ਫਿਰ ਪੱਚੀ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਹੋਏਗਾ ਜੀ। ਉਸ ਤੋਂ ਬਾਅਦ ਜਿਹੜੀ ਕੀਰਤਨ ਹੋਏਗਾ, ਆਤਮ ਰਸ ਕੀਰਤਨ ਹੋਏਗਾ। ਔਰ ਉਸ ਤੋਂ ਬਾਅਦ ਜਵੱਦੀ ਕਲਾਂ ਤੋਂ ਪੈਂਤੀ ਬੱਚੇ ਜਿਹੜੇ ਇਕੱਠੇ ਬਹਿ ਕੇ ਗੁਰਬਾਣੀ ਗਾਇਨ ਕਰਨਗੇ। ਔਰ ਉਸ ਤੋਂ ਬਾਅਦ ਜਿਹੜੀ ਆ ਸਰਬੱਤ ਦੇ ਭਲੇ ਦੀ ਇਕੱਤਰਤਾ ਹੋਏਗੀ, ਜਿੱਥੇ ਸਮੂਹ ਜਿਹੜੇ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਸਮਾਜਿਕ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਆ ਉਹ ਮੰਚ ਤੇ ਸੁਸ਼ੋਭਿਤ ਹੋਣਗੀਆਂ।
ਮਲਿਕ ਸਾਹਿਬ,
ਲਗਭਗ ਚਾਰ ਪੰਜ ਚੀਫ ਮਿਨਿਸਟਰ ਦੇ ਆਫਿਸ ਤੋਂ ਸਾਨੂੰ ਸੰਪਰਕ ਆ ਗਿਆ, ਉਹ ਆਪਣਾ ਪ੍ਰੋਗਰਾਮ ਬਣਾ ਰਹੇ ਆ, ਤਾਂ ਉਹਨਾਂ ਦੀ ਅਸ਼ੋਰੈਂਸ ਹੈ ਕਿ ਯੈਸ we will come, ਤੇ ਉਹ ਡੇਟ ਸਾਨੂੰ ਦੱਸ ਦੇਣਗੇ ਕਿ ਤੇਈ, ਚੌਵੀ, ਪੱਚੀ ਤੋਂ ਕਿਸ ਦਿਨ ਉਹ ਆ ਰਹੇ। ਇਹ ਵੈਸੇ ਤਾਂ ਅਸੀਂ ਤੇਈ, ਚੌਵੀ, ਪੱਚੀ ਤਿੰਨੇ ਦਿਨ ਡਰੋਨ ਰੱਖ ਦਿੱਤਾ। ਇਨਫੈਕਟ ਹੁਣ ਤਾਂ ਅਸੀਂ ਇਹ ਉੱਥੇ ਜਿਹੜਾ ਸਾਡਾ ਵਿਰਾਸਤ ਖਾਲਸਾ, ਅਸੀਂ ਹੁਣ ਤਾਂ ਇਹ ਕੋਸ਼ਿਸ਼ ਕਰ ਰਹੇ ਹਾਂ ਬਾਬਾ ਜੀ ਕਿ ਉਨੱਤੀ ਤੱਕ ਹੀ ਇਹਨੂੰ ਕਰ ਦੇਈਏ ਕਿ ਲੋਕ ਇੱਥੇ ਹੋਣਗੇ, ਪਬਲਿਕ ਹੋਏਗੀ, ਲੋਕ ਸੰਗਤ ਨੇ ਆਉਣਾ ਆ। ਇਹ ਨਹੀਂ ਵੀ ਸਾਡੇ ਸਮਾਗਮ ਮੁੱਕ ਗਏ ਤੇ ਡਰੋਨ ਸ਼ੋਅ ਖਤਮ ਹੋ ਜਾਏਗਾ, ਕਿ ਜਿੰਨੇ ਵੀ ਇਹ ਸਮਾਗਮ ਆ, ਜਿੰਨੇ ਵੀ ਡਰੋਨ ਸ਼ੋਅ, ਸਾਰੇ ਚੱਲਦੇ ਰਹਿਣਗੇ। ਔਰ ਟੈਂਟ ਸਿਟੀ ਵੀ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਉੱਨੀ ਤਰੀਕ ਤੋਂ ਚਾਲੂ ਹੋ ਜਾਏਗਾ, ਲੱਗਣਾ ਸ਼ੁਰੂ ਹੋ ਗਿਆ, ਉਹ ਵੀ ਪਹਿਲਾਂ ਹੀ ਸੋਚਿਆ ਸੀ ਕਿ ਪੱਚੀ ਤੱਕ ਉਹਨੂੰ, ਛੱਬੀ ਤੱਕ, ਸਤਾਈ ਤੱਕ ਲਾਈਏ, ਲੇਕਿਨ ਫਿਰ ਅਸੀਂ ਸੋਚਿਆ ਵੀ ਜਦ ਤੱਕ ਸੰਗਤ ਆ, ਉਨੱਤੀ ਦਾ ਸਮਾਗਮ ਹੈਗਾ ਜੀ, ਜਿਵੇਂ ਤੁਸੀਂ ਦੱਸਿਆ ਕਿ ਉਨੱਤੀ ਤੋਂ ਬਾਅਦ ਤੀਹ ਤੱਕ ਉਹ ਜਿਹੜਾ ਟੈਂਟ ਸਿਟੀ ਉਹ ਵੀ ਚੱਲਦਾ ਰਹੇਗਾ, ਕਿ ਸੰਗਤ ਜਿਹੜੀ ਆ ਉਹ ਸਾਡੀ ਨਹੀਂ ਹੈ, ਉਹ ਕੌਮ ਦੀ ਸੰਗਤ ਆ, ਉਹ ਪੰਜਾਬ ਦੀ ਸੰਗਤ ਆ, ਗੁਰੂ ਸਾਹਿਬ ਦੀ ਸੰਗਤ ਆ। ਸੋ ਸੰਗਤ ਉਹਦੇ 'ਚ ਜਿਹੜੀ ਮਰਜ਼ੀ ਸੰਗਤ ਆਵੇ, ਜਿਸ ਮਰਜ਼ੀ ਸਮਾਗਮ 'ਚ ਆਵੇ, ਉੱਥੇ ਠਹਿਰਨ ਦਾ ਉਹਨਾਂ ਲਈ ਨਿਸ਼ੁਲਕ ਜਿਹੜਾ ਆ ਉਹ ਪ੍ਰਬੰਧ ਕੀਤਾ ਜਾਏ।
ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਤੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਆਪਣਾ ਬਲੀਦਾਨ ਦਿੱਤਾ, ਉਹਨਾਂ ਨੇ ਦਿੱਲੀ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਸ਼ਹੀਦੀ ਜਿਹੜੀ ਹੈ ਉਹਨਾਂ ਦੀ ਵੀ ਨਾਲ ਸ਼ਹੀਦੀ ਹੋਈ। ਤੇ ਜਿੱਥੇ ਆਪਾਂ ਇਕੱਲੇ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਸਾਰੇ ਸੂਬਿਆਂ ਦੇ ਵਿੱਚ ਉੱਥੋਂ ਦੀਆਂ ਤਕਰੀਬਨ ਜਿੱਥੇ ਜਿੱਥੇ ਬਹੁਤ ਗਿਣਤੀ ਦੇ ਵਿੱਚ ਸਾਡੇ ਸਿੱਖ ਬੈਠੇ ਹੋਏ ਨੇ ਤੇ ਜਿੱਥੇ ਘੱਟ ਵੀ ਨੇ ਉੱਥੋਂ ਦੇ ਵੀ ਤਕਰੀਬਨ ਜਿਹੜੇ ਆ ਸਾਰੇ ਸੀ ਐਮ ਤੇ ਆਪਣੇ ਆਪਣੇ ਰਾਜਾਂ ਦੇ ਉਹ ਕਰ ਰਹੇ ਨੇ, ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ। ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਬਹੁਤ ਹੀ ਸਤਿਕਾਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਉੱਥੇ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਸਿੱਖੀ ਦਾ ਜਿਹੜਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਸ਼ਤਾਬਦੀ ਵੀ ਆਪਾਂ ਮਨਾ ਰਹੇ ਹਾਂ। ਤੇ ਜਿੱਥੇ ਅੱਜ ਜਿਹੜੀ ਹੈ ਆਹ ਜਿਹੜਾ ਆਪਣੇ ਪ੍ਰੋਗਰਾਮ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੇ ਜਗ੍ਹਾ ਦਾ ਜਿਹੜਾ ਸੀ ਉਹ ਮੰਗ ਕੀਤੀ ਸੀ, ਤੇ ਉਹ ਜਗ੍ਹਾ ਜਿਹੜੀ ਹੈ ਇੱਥੇ ਆਪਣੇ ਗੁਰੂ ਕਾ ਬਾਗ ਛਾਉਣੀ ਬੁੱਢਾ ਦਲ 'ਚ ਤੇ ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਹੈ। ਇਹ ਜਗ੍ਹਾ ਇਹਨਾਂ ਨੂੰ ਜਿਹੜੀ ਹੈ ਪੰਡਾਲ ਵਾਸਤੇ, ਧਾਰਮਿਕ ਪ੍ਰੋਗਰਾਮਾਂ ਵਾਸਤੇ ਜਿਹੜੀ ਉਹ ਉਹਨੇ ਦਿਨ ਵਾਸਤੇ ਇਹ ਆਪਣੇ ਇੱਥੇ ਸਟੇਜ ਲਾਉਣਗੇ। ਤੇ ਨਾਲ ਹੀ ਜੇ ਉਹ ਵੀ ਸਾਡੀ ਧਾਰਮਿਕ ਰਹੁ ਰੀਤ ਹੈ, ਰਵਾਇਤ ਜਿਹੜੀ ਧਾਰਮਿਕ, ਉਹਦੇ ਮੁਤਾਬਕ ਹੀ ਸਾਰੇ ਜਿਹੜੇ ਹੈ ਇਹਨਾਂ ਨੂੰ ਸਾਰਾ ਦੱਸਿਆ ਵੀ ਇਹ ਪ੍ਰੋਗਰਾਮ ਧਾਰਮਿਕ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰੇ ਕਰਨੇ ਨੇ।
ਨਿਹੰਗ ਸਿੰਘ ਜਥੇਬੰਦੀਆਂ ਜਿਸ ਤਰ੍ਹਾਂ ਹੋਲਾ ਮਹੱਲਾ ਮੌਕੇ ਮਹੱਲਾ ਨਿਕਾਲਦੀਆਂ ਨੇ ਜਾਂ ਅਲੱਗ-ਅਲੱਗ ਚਮਕੌਰ ਸਾਹਿਬ, ਮੁਕਤਸਰ ਸਾਹਿਬ ਮਹੱਲਾ ਨਿਕਾਲਦੀ, ਕੋਈ ਅਜਿਹੀ ਸੰਭਾਵਨਾ?
ਜੀ ਹਾਂਜੀ ਹਾਂਜੀ ਸੰਭਾਵਨਾ ਕਿਉਂ, ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਭ ਦੇ ਸਾਂਝੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਦਿੱਲੀ ਦੇ ਸੀਸਗੰਜ ਸਾਹਿਬ ਵਿਖੇ ਜਿਹੜੀ ਉਹਨਾਂ ਨੇ ਸ਼ਹੀਦੀ ਦਿੱਤੀ, ਤੇ ਉਹਨਾਂ ਦੀ ਸ਼ਹੀਦੀ ਦੇ ਨੂੰ ਸਮਰਪਿਤ ਸਾਰੇ ਨਿਹੰਗ ਸਿੰਘ ਕੀ ਸਾਰਾ ਖਾਲਸਾ ਪੰਥ, ਉਹਦੇ ਵਿੱਚ ਸਾਰੇ ਆਪਣੇ ਧਰਮਾਂ ਦੇ ਲੋਕ ਜਿਹੜੇ ਆ, ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਸਾਰੇ ਧਰਮਾਂ ਦੇ ਲੋਕ ਆ ਕੇ ਸ਼ਮੂਲੀਅਤ ਕਰਨਗੇ ਉਹਦੇ ਵਿੱਚ, ਸਾਰਿਆਂ ਨੂੰ ਖੁੱਲ੍ਹਾ ਸੱਦਾ। ਤੇ ਨਾਲ ਹੀ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਪੰਜਾਬ ਸਰਕਾਰ ਨੇ ਜਿਹੜਾ ਇਹ ਆਪਣੇ ਇਹਨਾਂ ਨੇ ਰੱਖਿਆ ਵੀ ਚੌਵੀ ਤਰੀਕ ਨੂੰ, ਤੇਈ ਤਰੀਕ ਨੂੰ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖੇ ਨੇ, ਸ਼੍ਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਇੱਥੇ ਬੁੱਢਾ ਦਲ ਵੱਲੋਂ ਆਰੰਭ ਹੋਣੇ ਨੇ, ਤੇ ਉਹਦੇ 'ਚ ਨਮਸਕਾਰ ਕਰਨ ਵਾਸਤੇ ਕੋਈ ਵੀ ਆ ਸਕਦਾ। ਤੇ ਨਾਲ ਜਿਹੜਾ ਚੌਵੀ ਤਰੀਕ ਨੂੰ ਇਹ ਜਿਹੜਾ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਕਰਨਾ, ਨਿਹੰਗ ਸਿੰਘ ਫੌਜਾਂ ਨੇ ਹੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਉਹਦੇ 'ਚ ਆਪਣੇ ਪੰਜਾਬ ਸਰਕਾਰ ਨੇ ਵੀ ਸ਼ਮੂਲੀਅਤ ਕਰਨੀ ਹੈ, ਤੇ ਨਿਹੰਗ ਸਿੰਘ ਫੌਜਾਂ ਜਿਹੜਾ ਚੌਵੀ ਤਰੀਕ ਨੂੰ ਵੀ ਇੱਕ ਨਗਰ ਕੀਰਤਨ ਹੈ, ਤੇ ਉਹ ਜਿਹੜਾ ਕੀਰਤਪੁਰ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਇਹਨਾਂ ਨੇ ਆਪਣੇ ਜਿਹੜਾ ਲੈ ਕੇ ਉੱਥੇ ਆਉਣਾ, ਨਮਸਕਾਰ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਉਵੇਂ ਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ, ਤੇ ਉਹਨਾਂ ਨੇ ਜਿਹੜਾ ਉਨੱਤੀ ਉਨੱਤੀ ਤਰੀਕ ਨੂੰ ਆਪਣੇ ਕਿਹਾ ਸੀ ਵੀ ਬਾਬਾ ਜੀ ਆਪਾਂ, ਪਰ ਜਿਹੜਾ ਸਾਡਾ ਵੀ ਇੱਕ ਨਿਰੋਲ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਤੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਕੀਰਤਪੁਰ ਸਾਹਿਬ ਤੋਂ ਉਨੱਤੀ ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਲੈ ਕੇ ਜਿਹੜਾ ਸੀਸਗੰਜ ਸਾਹਿਬ ਤੱਕ ਉੱਥੇ ਆਉਣਾ, ਉਹ ਅਸੀਂ ਪਹਿਲਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ ਉਹਦਾ ਜਿਹੜਾ ਆਪਣੇ ਐਲਾਨ ਕੀਤਾ ਹੋਇਆ, ਤੇ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਸਾਂਝੇ ਤੌਰ ਤੇ ਹੀ ਸਾਰਾ ਉਹ ਪ੍ਰੋਗਰਾਮ ਉਲੀਕਿਆ ਹੋਇਆ।
ਕੈਮਰਾਮੈਨ ਪ੍ਰਦੀਪ ਦੇ ਨਾਲ ਬਿਮਲ ਸੈਣੀ, DainikSavera ਟੀਵੀ, Sri Anandpur Sahib.